ਪਈ ਮੇਰਾ ਨਾਮ ਹੈ ਕਰਨ ਪਈ ਮੇਰੀ ਸ਼ੌਪ ਦਾ ਨਾਮ ਹੈ ਪੰਕ ਗਰਮੈਂਟਸ ਕਨਵਨ ਚੋਂਗਦੇ ਪਈ ਸ਼ੌਪਾ ਵਾਲੀ ਤੇ ਪਈ ਕੱਲ ਨੂੰ ਇੱਕ ਲੜਕਾ ਆਇਆ ਸਰਦਾਰ ਮੁੰਡਾ ਸੀਗਾ ਤੇ ਕੋਈ ਸ਼ਾਮ 7:30 ਤੋਂ 8 ਵਜੇ ਦਾ ਟਾਈਮ ਸੀਗਾ ਤੇ ਪਈ ਤੁਹਾਨੂੰ ਪਤਾ ਸ਼ੌਪ ਦੇ ਦੇਖ ਲਓ ਹੁਣ ਵੀ ਰਾਸ਼ਾ ਕਸਟਮਰ ਸੀਗੇ ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ੌਪ ਤੇ ਮੈਂ ਵੀ ਨਹੀਂ ਸੀ ਹੈਗਾ ਤੇ ਉਹ ਮੁੰਡੇ ਨੇ ਨਾ ਪਈ ਉਸ ਚੀਜ਼ ਦਾ ਫਾਇਦਾ ਲਿਆ ਜਦੋਂ ਦੇਖਿਆ ਕਿ ਅੰਦਰ ਕਸਮਰ ਦਾ ਰਾਸ਼ਾ ਬੰਦਾ ਬਿਜ਼ੀ ਆ ਬਰੋ ਪਈ ਉਹਨੇ ਸ਼ੂਜ਼ਾਂ ਨਾਗਾ ਆਇਆ ਪਰਸੋਂ ਪਈ ਅਬਿਲਟੀ ਆਈ ਸੀਗਾ ਕੱਲ ਸ਼ਾਮ ਨੂੰ ਤੇ ਉਹਨੇ ਉਹੀ ਚ ਦਾ ਫਾਇਦਾ ਲਿਆ ਭਾਈ ਪੂਰਾ ਪੂਰਾ ਨਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਤੇ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲੱਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲੱਗੇ ਖੜੇ ਹੋ ਕੇ ਬੰਦੇ ਨੇ ਆਪਣਾ ਨਗ ਵੀ ਸਹੀ ਕੀਤਾ ਹੈ ਬਾਈਕ ਤੇ ਇਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀ ਹੈਗਾ ਮਤਲਬ ਚੋਰੀਆਂ ਇੰਨੀਆਂ ਕਿ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਤ ਨਹੀਂ ਹੈ ਭਾਈ ਸੂਸੀ ਦਾ ਸਾਰਾ ਇੰਪੋਰਟੈਂਟ ਸੀ। ਕੀ ਹੈ ਭਰਾਵਾ? ਤਕਰੀਰ ਕਿਹਾ ਤੁਸੀਂ ਮੈਂ ਨੀਰਬੋਰਡ 50% ਉਹ ਜਿਹੜੀ ਸੂਸੀ ਪਾਈ ਕੋਈ 7.5 ਤੋਂ 8 ਦੇ ਵਿੱਚ ਵਿੱਚ ਬਿਲਕੁਲ ਭਾਈ ਸੀਸੀਟੀਵੀ ਭਾਈ ਰਾਤ ਦੇ ਆ ਪੁਲਿਸ ਮਾਜ ਮੈਂ ਗਏ ਸੀਗਾ ਰਤੀ ਖਾਣੀ ਸਿਟੀ ਖਾਣੀ ਤੇ ਰਿਪੋਰਟ ਲਿਖਵਾ ਕੇ ਆਏ ਆ ਤੇ ਭਾਈ ਹਜੇ ਤੱਕ ਦੇਖ ਲਓ ਸਵੇਰ ਦੇ ਹੁਣ ਇੱਕ ਵਾਰ ਗਿਆ ਸਾਡ ਕੋਈ ਵੀ ਅਜੇ ਤੱਕ ਪੁਲਿਸ ਨਹੀਂ ਆਇਆ ਐ ਐਕਚੁਅਲੀ ਵੈਰੀਫਾਈ ਕਰਨੇ ਕਿ ਤੱਕ ਕੀ ਤੁਹਾਡਾ ਡਰਾਇਵਿੰਗ ਹੋਈ ਬਿਲਕੁਲ ਭਾਈ ਪੀਸੀਆਰ ਵਾਲੇ ਖੜੇ ਸੀਗਾ ਸੀਸੀਟੀਵੀ ਰਿਕਾਰਡ ਆ ਸੀਸੀਟੀਵੀ ਰਿਕਾਰਡ ਆ ਚੀਜ਼ ਕੀ ਕਹਣਾ ਚਾਹਦੇ ਹੋ ਭਾਈ ਇਹ ਚੀਜ਼ ਅਸੀਂ ਕਹੀ ਕਿ ਕਹਿਣਾ ਕਿਵੇਂ ਚਾਹਵਾਗੇ ਕਿ ਮਤਲਬ ਸਾਡ ਨੂੰ ਇਨਸਾਫ ਦਿੱਤਾ ਜਾਏ ਜਿਹੜਾ ਵੀ ਜੋ ਅੱਜ ਦਾ ਮਤਲਬ ਵਾਰਦਾਤਾ ਹੋ ਰਹੀਆਂ ਆਏ ਦੇ ਨਹੀਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਚਾਹੀਦਾ ਆ ਕਿ ਮਤਲਬ ਜਲਦੀ ਜਲਦੀ ਰੋਕਥਾਮ ਕੀਤੀ ਜਾਏ ਭਈ ਮੇਰਾ ਨਾਮ ਹੈ ਕਰਨ ਇਹ ਮੇਰੀ ਸ਼ੌਪ ਦਾ ਨਾਮ ਆ ਪੰਕ ਗਰਮੈਂਟਸ ਕਨਵਨ ਚੌਂਗਦੇ ਪਈ ਸ਼ੌਪਾਵਲੀ ਤੇ ਭਾਜੀ ਕੱਲ ਨਾ ਇੱਕ ਲੜਕਾ ਆਇਆ ਸਰਦਾਰ ਮੁੰਡਾ ਸੀਗਾ ਤੇ ਕੋਈ ਸ਼ਾਮ 7:30 ਤੋਂ 8 ਵਜੇ ਦਾ ਟਾਈਮ ਸੀਗਾ ਤੇ ਭਾਜੀ ਤੁਹਾਨੂੰ ਪਤਾ ਸ਼ੌਪ ਦੇ ਦੇਖ ਲਓ ਹੁਣ ਵੀ ਰਸ਼ਾ ਕਸਮਰ ਸੀਗੇ ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ੌਪ ਤੇ ਮੈਂ ਵੀ ਨਹੀਂ ਸੀ ਹੈਗਾ ਤੇ ਉਹ ਮੁੰਡੇ ਨੇ ਨਾ ਭਾਜੀ ਉਸ ਚੀਜ਼ ਦਾ ਫਾਇਦਾ ਲਿਆ ਜਦੋਂ ਦੇਖਿਆ ਕਿ ਅੰਦਰ ਕਸਮਰ ਦਾ ਰਸ਼ਾ ਬੰਦਾ ਬਿਜ਼ੀ ਆ ਬਰੋ ਭਾਜੀ ਉਹਨੇ ਸ਼ੂਜ਼ਾ ਨਾਗਾ ਆਇਆ ਪਰਸੋਂ ਭਾਜੀ ਅਵੇਲੇਬਿਲਟੀ ਆਈ ਸੀਗਾ ਕੱਲ ਸ਼ਾਮ ਨੂੰ ਤੇ ਉਹਨੇ ਹੋਈਸ਼ ਦਾ ਫਾਇਦਾ ਲਿਆ ਭਾਈ ਪੂਰਾ ਪੂਰਾ ਨੱਗ ਚੁੱਕੇ ਬੰਦਾ ਮੋਟਰਸਾਈਕਲ ਤੇ ਲੈ ਕੇ ਆਈ ਦੀ ਵਾਈਟ ਚ ਲੈ ਲੈਦਾ ਇਹ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲੱਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਜਿਹੜੀ ਦੂਸਰੀ ਪਈ ਉਹਨਾਂ ਦੇ ਲੱਗੇ ਖੜੇ ਹੋ ਕੇ ਬੰਦੇ ਨੇ ਆਪਣਾ ਨੱਗ ਵੀ ਸਹੀ ਕੀਤਾ ਹੈ ਬਾਈਕ ਤੇ ਇਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀ ਹੈਗਾ ਬੰਦੇ ਚੋਰੀਆਂ ਇੰਨੀਆਂ ਕਿ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਤ ਨਹੀਂ ਹੈ ਗਾ ਇਸ ਜਗ੍ਹਾ ਕੀ ਹੈ ਗਾ ਸਾਰਾ ਇੰਪੋਰਟੈਂਟ ਸ਼ੂ ਸੀਗਾ ਨੇਰਬੋਰ ਪੰਜਾਬ ਜੰਡਰਾਂ ਦੇ ਯਾ ਕੋਈ 7:30 ਤੋਂ 8 ਦੇ ਵਿੱਚ ਹੈ ਬੰਦਾ ਬਿਲਕੁਲ ਭਾਜੀ ਸੀਸੀਟੀਵੀ ਭਾਜੀ ਰਾਤ ਦੇ ਆਪਾਂ ਪੁਲਿਸ ਮਲਾਈਮ ਗਏ ਸੀਗਾ ਰਤੀ ਥਾਣੇ ਸਿਟੀ ਥਾਣੇ ਤੇ ਰਿਪੋਰਟ ਲਿਖਵਾ ਕੇ ਆਏ ਆ ਤੇ ਭਾਜੀ ਹਜੇ ਤੱਕ ਦੇਖ ਲਓ ਸਵੇਰ ਦੇ ਹੁਣ 1 ਵਜ ਗਿਆ ਸਾਡੇ ਕੋਈ ਕੋਈ ਵੀ ਹਜੇ ਤੱਕ ਪੁਲਿਸ ਨੂੰ ਲੈਵਣ ਨਹੀਂ ਆਇਆ ਪੁੱਛਣ ਲਈ ਵੈਰੀਫਾਈ ਕਰਨ ਲਈ ਕਿ ਤੁਹਾਨੂੰ ਕੀ ਤੁਹਾਡਾ ਟਰੈਜੇਡੀ ਹੋਈ ਪੁਲਿਸ ਮਲਾਈਮ ਖੜੀ ਸੀਗਾ ਬਿਲਕੁਲ ਭਾਜੀ ਪੀਸੀਆਰ ਵਾਲੇ ਖੜੇ ਸੀਗਾ ਸੀਸੀਟੀਵੀ ਰਿਕਾਰਡ ਆ ਸੀਸੀਟੀਵੀ ਰਿਕਾਰਡ ਆਈ ਚੀਜ਼ ਕੀ ਗੱਲਾਂ ਚੱਲ ਰਹੀਆਂ ਨੇ ਭਾਈ ਇਹ ਚੀਜ਼ ਅਸੀਂ ਕਹੀ ਕਿ ਕਹਿਣਾ ਕਿਵੇਂ ਚਾਹਵਾਂਗੇ ਕਿ ਮਤਲਬ ਸਾਡ ਨੂੰ ਇਨਸਾਫ ਦਿੱਤਾ ਜਾਏ ਜਿਹੜਾ ਵੀ ਜੋ ਆ ਜਿੱਦਾਂ ਮਤਲਬ ਵਾਰਦਾਤਾਂ ਹੋ ਰਹੀਆਂ ਆਏ ਦਿਨੀ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਚਾਹੀਦਾ ਆ ਕਿ ਮਤਲਬ ਜਲਦੀ ਤੋਂ ਜਲਦੀ ਰੋਕਥਾਮ ਕੀਤੀ ਜਾਏ ਭਾਈ ਮੇਰਾ ਨਾਮ ਹੈ ਕਰਨ ਭਾਈ ਮੇਰੀ ਸ਼ਾਪ ਦਾ ਨਾਮ ਹੈ ਪੰਕ ਗਾਰਮੈਂਟ 95 ਚੌਂਕ ਦੇ ਭਾਈ ਸ਼ਾਪਾ ਵਾਲੀ ਤੇ ਭਾਈ ਕੱਲ ਨੂੰ ਇੱਕ ਲੜਕਾ ਆਇਆ ਆ ਸਰਦਾਰ ਮੁੰਡਾ ਸੀਗਾ ਤੇ ਕੋਈ ਸ਼ਾਮ 7:30 ਤੋਂ 8:00 ਵਜੇ ਦਾ ਟਾਈਮ ਸੀਗਾ ਤੇ ਭਾਜੀ ਤੁਹਾਨੂੰ ਪਤਾ ਸ਼ੋਰ ਦੇ ਦੇਖ ਲਓ ਜੀ ਰਾਸ਼ਾ ਤੇ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ੋਰ ਤੇ ਮੈਂ ਵੀ ਨਹੀਂ ਸੀ ਹੈਗਾ ਤੇ ਉਹ ਮੁੰਡੇ ਨੇ ਨਾ ਭਾਜੀ ਉਹ ਜਿਹੜਾ ਫਾਇਦਾ ਲਿਆ ਉਹ ਦੇਖਿਆ ਕਿ ਅੰਦਰ ਕਸਮ ਦਾ ਰਾਸ਼ਾ ਬੰਦਾ ਬਿਜ਼ੀ ਹੈ ਬਰੋ ਭਾਜੀ ਉਹਨੇ ਸ਼ੋਰ ਦਾ ਨਾਗਾ ਆ ਪਸੋਂ ਭਾਜੀ ਉਹ ਬਿਲਟੀ ਆਈ ਸੀ ਕੱਲ ਸ਼ਾਮ ਨੂੰ ਤੇ ਉਹਨੂੰ ਹੀ ਸ਼ੋਰ ਦਾ ਫਾਇਦਾ ਲਿਆ ਭਾਜੀ ਪੂਰਾ ਪੂਰਾ ਨਾਜ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਤੇ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨੱਕ ਵੀ ਸਹੀ ਕੀਤਾ ਹੈ ਬਾਈਕ ਤੇ ਇਕੱਲਾ ਸੀਗਾ ਕੋਰ ਉਹਦੇ ਨਾਲ